ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਾਂਗੀ ਕਿ ਮੇਰਾ ਪਰਿਵਾਰ ਫੇਸਬੁੱਕ ਪੂਰਾ ਠੀਕ ਠਾਕ, ਤੰਦਰੁਸਤ, ਆਪਣੇ ਘਰ ਰਾਜ਼ੀ ਖੁਸ਼ੀ ਹੋਏਗਾ। ਤੇ ਆਈ ਹਾਂ ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਜਾਣਦੇ ਹੋ Monika Official, ਜਿਹੜਾ ਪੇਜ ਫੇਸਬੁੱਕ ਦਾ ਚੱਲ ਰਿਹਾ ਹੈ, ਤੇ ਉਸ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਔਰ ਤੁਹਾਡੀ ਇੱਕ ਹਲਕੀ ਜਿਹੀ ਵੋਟ ਮੇਰੇ ਲਈ ਬਹੁਤ ਵੱਡੀ ਸਪੋਰਟ ਹੈ। ਸੋ ਇਸ ਲਈ ਆਪਣੇ ਚੈਨਲ ਨੂੰ ਫੋਲੋ ਕਰਦੇ ਰਿਹਾ ਕਰੋ। ਤੇ ਬਾਕੀ ਅਸੀਂ ਗੱਲ ਕਰਦੇ ਹਾਂ ਥੋੜ੍ਹੀ ਜਿਹੀ ਆਪਣੇ ਦਿਲ ਦੀ। ਤੇ ਕੱਲ੍ਹ ਦਾ ਇੱਕ ਜਿਹੜਾ ਮੈਂ ਵੀਡੀਓਜ਼ ਡਾਲਿਆ ਸੀ, ਉਸ ਵੀਡੀਓਜ਼ ਦੇ ਵਿੱਚ ਮੈਨੂੰ ਬਹੁਤ ਮੈਸੇਜ ਆ ਰਹੇ ਨੇ, ਖਾਸ ਕਰਕੇ ਪ੍ਰਾਈਵੇਸੀ ਮੈਸੇਂਜਰ ਨੂੰ ਮੰਨਿਆ ਜਾਵੇ। ਤੇ ਬਹੁਤ ਸਾਰੇ ਲੋਕਾਂ ਨੇ ਮੈਨੂੰ ਕਿਹਾ ਕਿ ਮੈਮ ਕੀ ਹੋਇਆ, ਕੀ ਹੋਇਆ? ਦੇਖੋ ਜੀ, ਇਹ ਨਾ ਅੱਜ ਕੱਲ੍ਹ ਕੀ ਹੋ ਚੁੱਕਿਆ ਹੈ, ਘਰ ਘਰ ਦੀਆਂ ਨਾ ਗੱਲਾਂ ਹੋ ਚੁੱਕੀਆਂ ਨੇ। ਤੇ ਕੁਛ ਘਰ ਦੇ ਵਿੱਚ ਤੇ ਕੁਛ ਗੱਲਾਂ ਦੇ ਮਸਲੇ ਹੋ ਜਾਂਦੇ ਨੇ ਜਦੋਂ ਸਿਆਣੇ ਬੋਲ ਪੈਣ, ਹੈ ਨਾ? ਤੇ ਕੁਛ ਮਸਲੇ ਜਿਹੜੇ ਉਹ ਕਦੀ ਵੀ ਨਹੀਂ ਹੱਲ ਹੋ ਪਾਉਂਦੇ ਜਿੱਥੇ ਸਿਆਣੇ ਹੋ ਕੇ ਵੀ ਚੁੱਪ ਕਰਾਏ ਜਾਣ। ਤੇ ਇਸ ਲਈ ਉਹ ਜੋ ਵੀ ਮਤਲਬ ਮੇਰੇ ਦਿਲ ਦੇ ਵਿੱਚ ਕਾਫੀ ਟਾਈਮ ਤੋਂ ਰਿੱਝ ਰਿਹਾ, ਜੋ ਵੀ ਮਤਲਬ ਗੱਲਾਂ ਬਾਤਾਂ ਸੀ ਨਾ, ਉਹ ਮੈਂ ਕਲੀਅਰ ਕਰਨੀਆਂ ਹੀ ਕਰਨੀਆਂ ਸੀ। ਅੱਜ ਨਹੀਂ ਕਰਦੀ ਤੇ ਆਉਣ ਵਾਲੇ ਪੰਜ ਸਾਲਾਂ ਨੂੰ ਕਰਦੀ, ਪੰਜ ਸਾਲਾਂ ਨੂੰ ਨਾ ਕਰਦੀ, ਸ਼ਾਇਦ ਸਾਲ ਦੇ ਛੇ ਮਹੀਨੇ ਦੇ ਅੰਦਰ ਅੰਦਰ ਹੀ ਕਰਦੀ। ਦੇਖੋ ਜੀ, ਰੋਜ਼-ਰੋਜ਼ ਰਿੱਝਣਾ ਆਪਣੇ ਨਾਲ ਇਹ ਕੋਈ ਚੰਗੀ ਗੱਲ ਨਹੀਂ ਹੈ। ਸਭ ਕੁਛ ਇਨਸਾਨ ਕੋਲੋਂ ਹੋ ਤੇ ਜਾਂਦਾ, ਪਰ ਕਿਸੇ ਚੀਜ਼ ਦੀ ਜਿਹੜੀ ਉਹਦੇ ਕੋਲ ਇੱਕ ਚੀਜ਼ ਦੀ ਥੋੜ੍ਹੀ ਖੁਆਇਸ਼ ਹੁੰਦੀ ਕਿ ਹਾਂ ਜੀ, ਇਹ ਕੰਮ ਹਜੇ ਮੇਰਾ ਹੋਣ ਵਾਲਾ, ਅਤੇ ਜੇ ਉਹ ਕਿਤੇ ਨਾ ਕਿਤੇ ਇੱਕ ਆਸ ਲਗਾ ਕੇ ਬੈਠਾ ਹੋਵੇ ਤਾਂ ਸ਼ਾਇਦ ਉਹ ਵੀ ਚੀਜ਼ ਕੰਪਲੀਟ ਹੋ ਜਾਂਦੀ ਹੈ। ਬਟ ਹੁਣ ਦੇਖੋ ਜੀ, ਜਿੱਥੇ ਉਹ ਆਸਾਂ ਲਗਾ ਕੇ ਰੱਖਣੀਆਂ ਅਤੇ ਉਸ ਆਸਾਂ ਦੇ ਵਿੱਚ ਸਿਆਣਿਆਂ ਦੀ ਹੀ ਬੋਲਤੀ ਬੰਦ ਕਰ ਦਿੱਤੀ ਜਾਵੇ, ਅਤੇ ਮੈਨੂੰ ਲੱਗਦਾ ਕਿ ਉੱਥੇ ਸ਼ਾਇਦ ਦੁਬਾਰਾ ਰਸਤਾ ਨਹੀਂ ਮੁੜਦਾ, ਉਸ ਤੋਂ ਬਾਅਦ ਨਹੀਂ ਮੁੜਦਾ। ਅਤੇ ਇਸ ਲਈ ਮੈਂ ਸ਼ਾਇਦ ਤੁਸੀਂ ਸਮਝਦਾਰ ਹੋਵੋਗੇ, ਗੱਲ ਕੱਲ੍ਹ ਦੀ ਜਿਹੜੀ ਹੋ ਚੁੱਕੀ ਹੋਈ ਹੈ, ਅਸੀਂ ਉਸ ਗੱਲ ਨੂੰ ਨਹੀਂ ਦੁਹਰਾਵਾਂਗੇ। ਮੈਂ ਡੇਢ ਦਿਨ ਲਗਾਤਾਰ, ਜਿਸ ਦਿਨ ਮੈਂ ਜਾਣਾ ਸੀ ਉਸ ਦਿਨ ਮੈਂ ਨੈਕਸਟ ਮੈਂ ਇੱਕ ਦਿਨ ਦੀ ਪੂਰੀ ਪਲਾਨ ਕੀਤੀ ਸੀ ਕਿ ਮੈਂ ਇਸ ਤਰ੍ਹਾਂ ਜਾਵਾਂਗੀ, ਇਸ ਤਰ੍ਹਾਂ ਗੱਲ ਕਰਾਂਗੀ, ਇਸ ਤਰ੍ਹਾਂ ਕਰਾਂਗੀ। ਬਟ ਅਗਲਾ ਜਿਹੜਾ ਇਨਸਾਨ ਆ, ਉਹੀਓ ਰਿਸਪੋਂਸ ਇੰਨਾ ਗਲਤ ਦੇਗਾ ਅਤੇ ਮੈਨੂੰ ਲੱਗਦਾ ਕਿ ਬਾਰ-ਬਾਰ ਬੇਇੱਜ਼ਤ ਹੋਣ ਲਈ ਮੈਂ ਹੀ ਕੀ, ਕੋਈ ਵੀ ਨਹੀਂ ਜਾਏਗਾ। ਜ਼ਰੂਰੀ ਵੀ ਨਹੀਂ ਹੀ ਸਮਝੇਗਾ ਕਿ ਉਸ ਰਸਤੇ ਵਿੱਚ ਜਾਵੇ ਜਿੱਥੇ ਬਾਰ-ਬਾਰ ਉਹਨੂੰ ਬੇਇੱਜ਼ਤ ਕੀਤਾ ਜਾਵੇ ਬਿਨਾਂ ਵਜ੍ਹਾ, ਬਿਨਾਂ ਕਾਰਨ ਤੋਂ, ਠੀਕ ਹੈ ਨਾ? ਸੋ ਇਸ ਲਈ ਮੈਂ ਉਸ ਚੀਜ਼ ਨੂੰ ਕਿਤੇ ਨਾ ਕਿਤੇ ਆਪਣੇ ਦਿਮਾਗ ਰਾਹੀਂ ਰੱਖਿਆ, ਫਿਰ ਤੁਹਾਡੇ ਨਾਲ ਸ਼ੇਅਰ ਕੀਤਾ। ਉਸ ਤੋਂ ਬਾਅਦ ਮੈਂ ਆਪਣੀ ਦੋਸਤ ਘਰ ਗਈ, ਉਹਦੇ ਨਾਲ ਕਾਫੀ ਸ਼ੇਅਰਸ ਕੀਤਾ। ਦੋਸਤ ਮਤਲਬ ਮੇਰੇ ਇੱਕ ਬਹੁਤ ਅੱਛੀ ਦੋਸਤ ਬਣੀ ਹੋਈ ਹੈ। ਸੋ ਜ਼ਿਆਦਾ ਤਾਂ ਮੈਂ ਦੋਸਤਾਂ ਨਹੀਂ ਬਣਾਈਆਂ ਹੋਈਆਂ, ਕਿਉਂਕਿ ਜ਼ਿਆਦਾ ਦੋਸਤਾਂ ਬਣਾਉਣ ਲਈ ਗਰੁੱਪ ਦੀ ਲੋੜ ਪੈਂਦੀ ਹੈ, ਅਤੇ ਜਿਹਨੇ ਆਪਣਾ ਪਰਸਨਲ ਆਪਣੀ ਕੋਈ ਪ੍ਰਾਈਵੇਸੀ ਰੱਖਣੀ ਹੋਵੇ ਤਾਂ ਉਹ ਇੱਕ ਹੀ ਬਹੁਤ ਕਾਫੀ ਹੁੰਦਾ। ਸੋ ਇਸ ਲਈ ਮੈਂ ਕਾਫੀ ਗੱਲਾਂ ਆਪਣਾ ਮੈਡਮ ਦੇ ਨਾਲ ਕਲੀਅਰ ਕੀਤੀਆਂ ਅਤੇ ਉਹਨਾਂ ਨੇ ਵੀ ਕਿਹਾ ਕਿ ਇਹ ਟੈਨਸ਼ਨ ਨਹੀਂ ਲੈਣੀ, ਅਸੀਂ ਪਹਿਲ ਇੱਕ ਗੱਲ ਦੀ ਕਰ ਚੁੱਕੇ ਹੋਏ ਹਾਂ ਅਤੇ ਕੱਲ੍ਹ ਨੂੰ ਆਪਣੇ ਵੱਲੋਂ ਤੁਸੀਂ ਹੰਡਰਡ ਟੂ ਹੰਡਰਡ ਦੇ ਕੇ ਆਇਓ, ਅਗਲੇ ਦਾ ਮੌਜ ਮਸਤੀ ਆ, ਉਹਨੇ ਰਿਸਪੋਂਸ ਦਿੱਤਾ ਹੈ ਕਿ ਨਹੀਂ ਦਿੱਤਾ। ਅਤੇ ਬਾਕੀ ਫਿਰ ਮੈਂ ਸ਼ਾਮ ਟਾਈਮ ਥੋੜ੍ਹਾ ਜਿਹਾ ਆਪਣੇ ਆਪ ਨੂੰ ਕੂਲ ਡਾਊਨ ਹੋਣ ਲਈ, ਰਿਲੈਕਸ ਹੋਣ ਲਈ, ਫਿਰ ਮੈਂ ਹਲਕਾ ਜਿਹਾ ਮੇਰਾ ਹੇਅਰ ਦਾ ਕੰਮ ਹੋਣ ਵਾਲਾ ਸੀ ਤੇ ਫਿਰ ਮੈਂ ਸੋਚਿਆ ਚਲੋ ਇੱਥੇ ਤੇ ਮੋਨਿਕਾ ਤੁਸੀਂ ਜ਼ਿਆਦਾ ਟੈਨਸ਼ਨ ਨਹੀਂ ਲੈਣੀ, ਕਿਉਂਕਿ ਜੇ ਟੈਨਸ਼ਨ ਹੀ ਲੈਂਦੇ ਰਹੇ ਤੇ ਕਿਤੇ ਬਿਮਾਰ ਹੀ ਨਾ ਹੋ ਜਾਣਾ। ਇਸ ਲਈ ਆਪਣੇ ਮਾਈਂਡ ਨੂੰ ਕੂਲ ਡਾਊਨ ਕਰਨ ਲਈ ਤਾਂ ਫਿਰ ਮੈਨੂੰ ਥੋੜ੍ਹਾ ਆਪਣੇ ਆਪ ਨੂੰ ਚੇਂਜ ਕਰਨਾ ਪਿਆ। ਮੈਕਸੀਮਮ ਅੱਧਾ ਘੰਟਾ, ਪੌਣਾ ਘੰਟੇ ਲਈ ਮੈਨੂੰ ਥੋੜ੍ਹਾ ਕੰਮ ਸੀ ਮੇਰਾ ਹੇਅਰ ਨੂੰ ਲੈ ਕੇ, ਅਤੇ ਇਸ ਲਈ ਮੈਂ ਆਪਣਾ ਫਿਰ ਵਰਕਿੰਗ ਹੇਅਰ ਦਾ ਕਰਵਾ ਕੇ ਅਤੇ ਫਿਰ ਫਰੀ ਮਾਈਂਡਸ ਹੋਈ। ਅਤੇ ਜੋ ਵੀ ਗੱਲਾਂ ਬਾਤਾਂ ਮੈਂ ਫੇਸਬੁੱਕ ਫੈਮਿਲੀ ਤੁਹਾਨੂੰ ਦੱਸੀਆਂ ਨੇ, ਇਹ ਗੱਲਾਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮੈਂ ਹੀ ਕੀ, ਸ਼ਾਇਦ ਤੁਸੀਂ ਵੀ ਮੇਰੀ ਜਗ੍ਹਾ ਹੋਵੋ ਨਾ, ਤੇ ਬਹੁਤ ਫੀਲ ਕਰਾਉਂਦੀਆਂ ਨੇ। ਅਤੇ ਬਾਕੀ ਬਹੁਤ ਵਧੀਆ ਲੱਗਾ, ਤੁਸੀਂ ਕਮੈਂਟਸ ਰਾਹੀਂ ਮੈਨੂੰ ਬੈਲੈਂਸ ਬਣਾਇਆ, ਕੁਛ ਲੋਕਾਂ ਨੇ ਲਾਈਕਸ ਕੀਤੇ ਅਤੇ ਇੱਕ ਅੱਧੇ ਨੇ ਇਮੋਜੀ ਵੀ ਭੇਜਿਆ ਮੇਰੀ ਤਰ੍ਹਾਂ। ਸੋ ਬਹੁਤ ਵਧੀਆ ਲੱਗਾ। ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਆਪਣੇ ਆਪਣੇ ਘਰ ਤੁਸੀਂ ਠੀਕ ਠਾਕ ਰਹੋ, ਤੰਦਰੁਸਤ ਰਹੋ, ਵਧੀਆ ਰਹੋ। ਅਤੇ ਜੋ ਵੀ ਸਮੇਂ ਨਾਲ ਬੀਤ ਜਾਂਦਾ, ਮੈਨੂੰ ਲੱਗਦਾ ਕਿ ਉਹਨੂੰ ਵਾਪਸ ਨਹੀਂ ਮੈਂ ਦੁਹਰਾਉਣਾ ਚਾਹੁੰਦੀ, ਅਤੇ ਜੇ ਅਸੀਂ ਫਿਰ ਤੋਂ ਦੁਹਰਾਵਾਂਗੇ ਤਾਂ ਫਿਰ ਢਿੱਡ ਖੋਲ੍ਹਣ ਦਾ ਫਾਇਦਾ ਹੀ ਕੀ, ਜੇ ਫਿਰ ਬਾਰ ਬਾਰ ਬਾਤਾਂ ਉਹੀ ਰਹਿ ਗਈਆਂ, ਹੈ ਨਾ? ਸੋ ਬਾਕੀ ਮੈਂ ਮਿਲਦੀ ਰਵਾਂਗੀ, ਫੇਸਬੁੱਕ ਰਾਹੀਂ ਗੱਲਾਂ ਬਾਤਾਂ ਕਰਦੀ ਰਵਾਂਗੀ। ਵੀਡੀਓਸ ਨੂੰ ਵੱਧ ਤੋਂ ਵੱਧ ਫੋਲੋ ਕਰਿਆ ਕਰੋ, ਓ ਸੌਰੀ, ਫੋਲੋ ਤਾਂ ਕਰਨਾ ਹੀ ਕਰਨਾ, ਚੈਨਲ ਨੂੰ ਸ਼ੇਅਰਸ ਕਰਿਆ ਕਰੋ, ਤਾਂ ਕਿ ਤੁਹਾਡੀ ਮੋਨਿਕਾ ਦੀ ਸਪੋਰਟ ਜਿਹੜੀ ਵੀ ਹੈ ਗੱਲਾਂ ਬਾਤਾਂ ਦੀ, ਵੀਡੀਓਜ਼ ਦੀ, ਉਹ ਵੱਧ ਤੋਂ ਵੱਧ ਲੋਕਾਂ ਅੱਗੇ ਪਹੁੰਚ ਸਕੇ। ਸੋ ਅੱਜ ਦਾ ਦਿਨ ਹੈ ਫਰਾਈਡੇ ਔਰ ਗੁੱਗੂ ਜਾ ਚੁੱਕਿਆ ਹੈ, ਵਿਵੇਕ ਵੀ ਜਾ ਚੁੱਕਿਆ ਹੈ, ਫੈਰੀ ਵੀ ਜਾ ਚੁੱਕੀ ਹੈ, ਅਤੇ ਸਾਡਾ ਰੂਟੀਨ ਵਾਈਜ਼ ਉਹੀ ਕੰਮ ਰਹੇਗਾ ਜਿਹੜਾ ਡੇਲੀ ਰੂਟੀਨ 'ਚ ਹੁੰਦਾ। ਬਸ ਮੈਂ ਕੱਲ੍ਹ ਦਾ ਦਿਨ ਕੰਮ ਨਹੀਂ ਸੀ ਕੀਤਾ। ਕੱਲ੍ਹ ਦੇ ਦਿਨ ਮੇਰਾ ਮਾਇੰਡ ਬਹੁਤ ਜ਼ਿਆਦਾ ਸੈਟ ਡਿਸਟਰਬ ਸੀ, ਬਹੁਤ ਜ਼ਿਆਦਾ। ਇਸ ਲਈ ਮੈਂ ਆਪਣੇ ਆਪ ਨੂੰ ਰਿਲੈਕਸ ਕਰਨ ਲਈ ਕੁਛ ਟਾਈਮ ਲਈ ਆਪਣੇ ਆਪ ਨੂੰ ਬੈਲੈਂਸ ਬਣਾਉਣਾ ਬਹੁਤ ਜ਼ਰੂਰੀ ਸੀ। ਦੇਖੋ ਜੀ, ਜਦੋਂ ਤੁਹਾਡਾ ਅੰਦਰੋਂ ਮਨ ਬਹੁਤ ਜ਼ਿਆਦਾ ਦੁਖੀ ਅਤੇ ਉਦਾਸ ਹੋ ਜਾਂਦਾ ਨਾ, ਉਸ ਟਾਈਮ ਲਈ ਸਾਰੀਆਂ ਚੀਜ਼ਾਂ ਇੱਕ ਪਾਸੇ ਅਤੇ ਸਾਡਾ ਮਨ ਇੱਕ ਪਾਸੇ ਹੋ ਜਾਂਦਾ, ਅਤੇ ਇਸ ਲਈ ਉਹ ਚੀਜ਼ ਨੂੰ ਮੈਂ ਇੱਕ ਸਾਈਡ 'ਤੇ ਕੀਤਾ। ਅਤੇ ਬਾਕੀ ਬਹੁਤ ਗੱਲਾਂ ਨੇ ਕਰਨ ਲਈ, ਸੋ ਮੈਂ ਤੁਹਾਨੂੰ ਮਿਲਦੀ ਰਵਾਂਗੀ। ਤੁਸੀਂ ਮੇਰੇ ਨਾਲ ਜੁੜਦੇ ਰਹਿਣਾ, ਗੱਲਬਾਤ ਕਰਦੇ ਰਹਿਣਾ ਔਰ ਹਰ ਸਮੇਂ ਦੀ ਤਰ੍ਹਾਂ Monika Dhawan ਨੂੰ ਸਪੋਰਟ ਕਰਦੇ ਰਹਿਣਾ। ਤੁਹਾਨੂੰ ਮੇਰੀਆਂ ਗੱਲਾਂ ਬਾਤਾਂ ਕਿਵੇਂ ਦੀਆਂ ਲੱਗਦੀਆਂ ਨੇ, ਇਸ ਬਾਰੇ ਮੈਨੂੰ ਮੈਸੇਜ ਰਾਹੀਂ ਜ਼ਰੂਰ ਰਿਪਲਾਈ ਦਿਆ ਕਰੋ। ਸੋ ਓਕੇ ਪਰਿਵਾਰ ਫੇਸਬੁੱਕ ਫੈਮਿਲੀ ਜੀ, ਧੰਨਵਾਦ, ਸ਼ੁਕਰੀਆ, thank you so much, take care ਜੀ।